ਸਾਡੇ ਤਰਨਤਾਰਨ ਪੁਲਿਸ ਦੀ ਐਸਪੀਡੀ ਡੀਐਸਪੀਡੀ ਸੀਏ ਦੀ ਟੀਮ ਵੱਲੋਂ ਜਿਹੜੀ ਹੈਗੀ ਹੈ ਦੋ ਮੁਕਦਮ ਦੋ ਕੇਸਾਂ ਦੇ ਵਿੱਚ ਅੱਛੀ ਰਿਕਵਰੀ ਤੇ ਕਾਮਯਾਬੀ ਹਾਸਲ ਕੀਤੀ ਗਈ ਹੈ ਸੋ ਪਹਿਲਾ ਜਿਹੜਾ ਕੇਸ ਹੈਗਾ ਉਸ ਦੇ ਵਿੱਚ ਗੁਰਪੀਰ ਸਿੰਘ ਜੋ ਖਾਲੜਾ ਥਾਣੇ ਦਾ ਰਹਿਣ ਵਾਲਾ ਹੈ ਜੋ ਹੈਗਾ ਖਾਲੜਾ ਦਾ ਰਹਿਣਾ ਲekin ਫਿਲਹਾਲ ਅਮ੍ਰਿਤਸਰ ਦੇ ਵਿੱਚ ਰਹਿੰਦਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਇਹ ਗੈਂਗਸਟਰ ਲਖਵੀਰ ਸਿੰਘ ਫਲੰਦਾ ਹਰੀਕੇ ਗਰੁੱਪ ਦਾ ਜਿਹੜਾ ਹੈਗਾ ਇੱਕ ਅਸੋਸੀਏਟ ਹੈਗਾ ਸੋ ਇਹਨਾਂ ਦੇ ਕਹੇ ਤੇ ਜਿਹੜਾ ਹੈਗਾ ਵਕ ਵਕ ਫਿਰੋਤਿਆਂ ਸੰਬੰਧੀ ਵਾਰਦਾਤ ਦੇ ਵਿੱਚ ਫਾਇਰਿੰਗ ਨੂੰ ਇਹਨਾਂ ਨੇ ਅੰਜਾਮ ਦਿੱਤਾ ਸੀਗਾ ਇਹਦੀ ਗ੍ਰਿਫਤਾਰੀ ਨਾਲ ਤਿੰਨ ਮੁਕਦਮੇ ਵੀ ਟਰੇਸ ਕੀਤੇ ਗਏ ਜਿਸ ਦੇ ਵਿੱਚ ਇਹਨੇ ਬਾਹਰ ਵਿਦੇਸ਼ਾਂ ਦੇ ਵਿੱਚ ਬੈਠੇ ਗੈਂਗਸਟਰਾਂ ਦੇ ਕਹੇ ਤੇ ਫਾਇਰਿੰਗ ਕੀਤੀ ਸੀਗੀ ਇਹਦੇ ਕੋਲੋਂ ਇੱਕ ਗਲੌਕ ਪਿਸਤਲ ਵੀ ਬਰਾਮਦ ਕੀਤਾ ਗਿਆ ਸੋ ਇਹਦੀ ਗ੍ਰਿਫਤਾਰੀ ਦੇ ਨਾਲ ਜਿਹੜੇ ਹੈਗੇ ਤਿੰਨ ਮੁਕਦਮੇ ਸਾਡੇ ਜਿਹੜੇ ਹੈਗੇ ਉਹ ਟਰੇਸ ਹੋ ਗਏ ਇੱਕ ਮੁਕਦਮਾ ਨੰਬਰ 16 ਹੈਗਾ ਆਪਣੇ 2024 ਦਾ ਚੋਲਾ ਸਾਹਿਬ ਦਾ ਜਿਸ ਦੇ ਵਿੱਚ ਪਿੰਡ ਰੂੜੀ ਵਾਲਾ ਦੇ ਸਕੂਲ ਦੇ ਪਾਸ ਜਿਹੜੀ ਹੈ ਫਿਰੋਤੀ ਦੀ ਮੰਗ ਕਰਕੇ ਕਿਸੇ ਦੇ ਘਰੇ ਫਾਇਰਿੰਗ ਕੀਤੀ ਗਈ ਇੱਕ ਮੁਕਦਮਾ ਨੰਬਰ 56 ਹੈਗਾ 3524 ਦਾ ਜਿਸ ਦੇ ਵਿੱਚ ਖਾਲੜੇ ਦੇ ਵਿੱਚ ਇੱਕ ਰਾਜੋ ਕੇ ਕਰਿਆਨਾ ਸਟੋਰ ਮਾਲਿਕ ਜਿਹੜਾ ਹੈਗਾ ਉਹਦੇ ਪਾਸ ਫਿਰੋਤੀ ਦੀ ਮੰਗ ਕਰਕੇ ਫਾਇਰਿੰਗ ਕੀਤੀ ਗਈ ਸੀ ਤੀਜਾ ਮੁਕਦਮਾ ਨੰਬਰ 3 ਹੈਗਾ 10125 ਦਾ ਇਹ ਹੈਗਾ ਆਪਣੇ ਖੇਮ ਕਰਨ ਦਾ ਜਿਸ ਦੇ ਵਿੱਚ ਇੱਕ ਜੂਸ ਬਾਰ ਮਾਲਿਕ ਦੇ ਜਿਹੜੇ ਹੈਗੇ ਫਿਰੋਤੀ ਦੀ ਮੰਗ ਕਰਕੇ ਉਹਦੇ ਦੁਕਾਨ ਤੇ ਫਾਇਰਿੰਗ ਕੀਤੀ ਗਈ ਸੀ ਸੋ ਇਹ ਇਹਦੀ ਗ੍ਰਿਫਤਾਰੀ ਨਾਲ ਇਹ ਜਿਹੜੇ ਤਿੰਨੇ ਮੁਕੱਦਮੇ ਫਾਇਰਿੰਗ ਦੇ ਜਿਹੜੇ ਕਿ ਅਨਡਿਟੈਕਟਿਡ ਚੱਲੇ ਆ ਰਹੇ ਸੀਗੇ ਉਹ ਵੀ ਟ੍ਰੇਸ ਹੋ ਗਏ। ਸੋ ਕਾਲ ਇਹ ਕੌਨਸਟੇਟਿਵ ਵਰਦਾ ਸੀ ਪਰ ਉਹ ਜਿਹੜਾ ਗੈਂਗ ਜਿਹੜਾ ਮੇਨ ਜਿਹੜਾ ਰਨ ਕਰਦਾ ਜੀ ਇਹਦੇ ਵਿੱਚ ਜਿਹੜਾ ਲੰਡਾ ਹਰੀਕੇ ਗੈਂਗ ਹੈ ਉਹਦਾ ਮੇਨ ਨਾਮ ਸਾਹਮਣੇ ਆਇਆ ਸੋ ਬਾਕੀ ਇੱਕ ਅ ਇਸ ਦੇ ਵਿੱਚ ਬਾਕੀ ਜਿਹੜੇ ਉਹਦੇ ਅਸੋਸੀਏਟਸ ਹੈਗੇ ਲੰਡੇ ਦੇ ਗਾਂ ਜਿਹੜੇ ਇਹਨੂੰ ਗਾਈਡ ਕਰਦੇ ਸੀਗੇ ਉਹਨਾਂ ਦੇ ਵੀ ਅਸੀਂ ਕੁਸ਼ਕਿਸ਼ ਦੇ ਵਿੱਚ ਇਹਦੀ ਦੇਖ ਰਹੇ ਹਾਂ ਕਿ ਕੌਣ ਕੌਣ ਇਹਨੂੰ ਗਾਈਡ ਕਰਦਾ ਸੀਗਾ ਸੋ ਉਹਦੀ ਜਾਣਕਾਰੀ ਜਿਹੜੀ ਹੈਗੀ ਵੈਪਨ ਕਿੱਥੋਂ ਲੈ ਕੇ ਆਏ ਔਰ ਹੋਰ ਕਿੰਨੇ ਵੈਪਨ ਇਹਦੇ ਕੋਲ ਹੈਗੇ ਇਹਦੀ ਮੋਬਾਈਲ ਦੀ ਫੋਰੈਂਸਿਕ ਜਾਂਚ ਤੋਂ ਬਾਕੀ ਦੀ ਪੁਸ਼ਕਿਸ਼ ਤੋਂ ਕਲੀਅਰ ਕਰ ਰਹੇ ਹਾਂ ਸੋ ਅੱਗੇ ਜਿਹੜੀ ਹੈਗੀ ਇੰਟਰੋਗੇਸ਼ਨ ਤੋਂ ਬਾਅਦ ਨਹੀਂ ਕੋਈ ਰਕਮ ਬਰਾਮਦ ਹੋਈ ਜਾਂ ਨਹੀਂ ਨਹੀਂ ਇਹੋ ਜੀ ਕੋਈ ਵੱਡੀ ਫਿਰੋਤੀ ਦੀ ਰਕਮ ਤਾਂ ਨਹੀਂ ਬਰਾਮਦ ਹੋਈ ਲੇਕਿਨ ਬਾਕੀ ਜਿਹੜੀ ਹੈਗੀ ਹੈ ਡੂਰਿੰਗ ਤਫਤੀਸ਼ ਜੇਕਰ ਕੋਈ ਹੋਰ ਇਹਦੇ ਸਾਥੀ ਸਾਹਮਣੇ ਆਉਂਦੇ ਆ ਕੋਈ ਪਤਾ ਲੱਗਦਾ ਸਾਨੂੰ ਕਿਸੇ ਪਾਰਟਿਕੂਲਰ ਅੱਡੇ ਦਾ ਤੇ ਉਹ ਵੀ ਅਸੀਂ ਚੈੱਕ ਕਰਦੇ